ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ?
ਅਸੀਂ ਆਏ ਜੀ ਮਾਨਸਾ ਜ਼ਿਲ੍ਹਾ।
ਜੀ, ਅੱਜ ਵੀਜ਼ਾ ਮਿਲਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋ ਰਹੇ ਹੋ ਪਾਕਿਸਤਾਨ ਦੇ ਲਈ?
13 ਤਰੀਕ ਨੂੰ ਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਹੋ?
ਜਿੰਨੇ ਇੱਥੇ ਨਾਨਕ ਦੇ ਧਾਮ ਨੇ ਪਾਕਿਸਤਾਨ 'ਚ, ਸਾਰੇ ਦੇਖਾਂਗੇ ਜੀ।
ਇਕੱਲੇ ਜਾ ਰਹੇ ਹੋ?
ਇਕੱਲੇ ਜਾ ਰਹੇ ਜੀ ਪਰਿਵਾਰ 'ਚੋਂ।
ਪਹਿਲਾਂ ਵੀ ਗਏ ਹੋ ਕਿ?
ਨਾ, ਪਹਿਲੀ ਵਾਰ ਜੀ, ਪਹਿਲੀ ਵਾਰ।
ਕਿੰਨੀ ਕੁ ਮਨ ਨੂੰ ਸਕੂਨ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਪਹਿਲਾਂ ਇੰਡੀਆ 'ਚ ਮੈਂ ਸਾਰੇ ਘੁੰਮਿਆ, ਬਹੁਤ ਸਾਰੇ ਗੁਰੂ ਘਰ ਦੇਖੇ ਨੇ ਚਾਰ ਚਾਰ ਪੰਜ ਪੰਜ ਵਾਰੀ। ਹਜ਼ੂਰ ਸਾਹਿਬ ਜਾਇਆ ਚਾਰ ਪੰਜ ਵਾਰੀ, ਇੱਥੇ ਵੀ ਬਹੁਤ ਵਾਰੀ ਆ ਗਿਆ ਮੈਂ।
ਕਈ ਲੋਕ ਐਸੇ ਵੀ ਜਿਨ੍ਹਾਂ ਨੇ ਟਰਾਈ ਕੀਤਾ ਹੈ ਮਗਰ ਉਹਨਾਂ ਦਾ ਵੀਜ਼ਾ ਨਹੀਂ ਆਇਆ ਜੀ।
ਉਹਨਾਂ ਦੇ ਬਾਰੇ ਸਾਨੂੰ ਥੋੜ੍ਹੀ ਜਿਹੀ ਮਹਿਸੂਸੀ ਹੈ ਜੀ ਵੀ ਨਹੀਂ ਆਇਆ। ਸਾਡੇ ਨਾਲ ਜਾਂਦੀਆਂ ਮਾਈਆਂ ਵਿਚਾਰੀਆਂ ਰਹਿ ਗਈਆਂ, ਵਿਚਾਰੀਆਂ ਬੈਠੀਆਂ ਘਰੇ ਝੱਕਦੀਆਂ ਨੇ ਵੀ ਤਾਂ ਵਗ ਗਏ, ਅਸੀਂ ਰਹਿ ਗਏ। ਇੱਕ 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 ਦਾ ਉਰੀ ਪਤਾ ਲੱਗਾ ਸਾਨੂੰ ਆ ਕੇ, ਉਹ ਪਹਿਲਾਂ ਜਾਏ ਕਿਰਾਂ, ਉਹ ਕਹਿੰਦੀ ਵੀ ਮੈਂ ਤਾਂ ਚੱਲ ਜਾਏ, ਤੁਸੀਂ ਜਾਇਓ, ਕਹਿੰਦੀ ਮੈਂ ਹੋਰ ਚੱਲਾਂਗੇ, ਫੇਰ ਬਾਅਦ ਚੱਲਾਂਗੇ ਆਪਾਂ।
ਐਸਜੀਪੀਸੀ ਦਾ ਧੰਨਵਾਦ ਕਰਨਾ ਚਾਹੋਗੇ?
ਹੈਂ ਜੀ?
ਐਸਜੀਪੀਸੀ ਦਾ ਧੰਨਵਾਦ ਕਰਨਾ?
ਹਾਂ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ। ਬਹੁਤ ਬਹੁਤ ਖੁਸ਼ੀ ਹੈ ਜੀ।
ਪਰਮਜੀਤ ਕੌਰ।
ਕਿੱਥੇ ਜੀ ਆ ਰਹੇ ਹੋ? ਵੀਜ਼ਾ ਮਿਲਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋਈ ਹੈ, ਹੱਦ ਤੋਂ ਵੱਧ ਖੁਸ਼ੀ ਮਹਿਸੂਸ ਹੋ ਰਹੀ ਹੈ।
ਇਕੱਲੇ ਜਾ ਰਹੇ ਹੋ?
ਹਾਂਜੀ, ਇਕੱਲੇ ਜਾ ਰਹੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ?
ਹਾਂ, ਪਹਿਲੀ ਵਾਰ ਜਾ ਰਹੇ ਹਾਂ।
ਐਸਜੀਪੀਸੀ ਦਾ ਕੀ ਸ਼ੁਕਰਾਨਾ ਕਰਨਾ ਚਾਹੋਗੇ?
ਅਸੀਂ ਵੀ ਤਾਂ ਬਹੁਤ ਸ਼ੁਕਰਾਨਾ ਕਰਾਂਗੇ, ਚਲੋ ਉਹਨਾਂ ਸਾਨੂੰ ਦਰਸ਼ਨ ਕਰਨ ਦੇ, ਉਹਨਾਂ ਨੇ ਸਾਡੇ 'ਤੇ ਮਿਹਰ ਕੀਤੀ, ਜਿਨ੍ਹਾਂ ਨੇ ਅੱਜ ਸਾਨੂੰ ਦਰਸ਼ਨ ਕਰਵਾਉਣੇ ਆ, ਬਹੁਤ ਖੁਸ਼ੀ ਦੀ ਗੱਲ ਹੈ।
ਕਦੋਂ ਰਵਾਨਾ ਹੋ ਰਹੇ ਹੋ ਤੇ ਕਦੋਂ ਵਾਪਸੀ?
13 ਤਰੀਕ ਨੂੰ ਰਵਾਨਾ ਹੋ ਰਹੇ ਆ ਤੇ 19 ਤਰੀਕ ਨੂੰ ਵਾਪਸੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ?
ਗੁਰੂ ਧਾਮਾਂ ਜੋ ਸਾਰੇ ਗੁਰਦੁਆਰੇ ਦਰਸ਼ਨ ਕਰਾਂਗੇ ਉੱਥੇ ਪਾਕਿਸਤਾਨ ਦੇ, ਹਸਨ ਅਬਦਾਲ, ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਸਾਹਿਬ, ਸਾਰੇ ਦਰਸ਼ਨ ਕਰਨ ਜਿੰਨੇ ਹੋਣਗੇ, ਜਿੰਨੇ ਕਰਾਉਣਗੇ, ਸਾਰੇ ਕਰਾਂਗੇ ਸੰਗਤ ਦੇ ਨਾਲ।
ਜਿਨ੍ਹਾਂ